ਡਿਊਟੀ ਤੋਂ ਪਰਤ ਰਹੇ ਹੁਸੈਨੀਵਾਲਾ ਹੈੱਡ ਵਰਕਸ ਦੇ ਐਸਡੀਓ ਤੇ ਬਦਮਾਸ਼ਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਰੋਂਦੇ ਹੋਏ ਐਸਡੀਓ ਨੇ ਆਪਣੀ ਹੱਡਬੀਤੀ ਸੁਣਾਈ। ਹਸਪਤਾਲ ਵਿੱਚ ਦਾਖਲ ਐਸਡੀਓ ਨੇ ਦੱਸਿਆ ਕਿ ਵਿਭਾਗ ਦੇ ਵਿੱਚ ਇੱਕ ਮੈਡਮ ਬੇਲਦਾਰ ਸੀ ਅਤੇ ਉਸ ਦਾ ਲੜਕਾ ਵਿਭਾਗ ਦੇ ਮੁਲਾਜ਼ਮਾਂ ਦੇ ਨਾਲ ਦੁਰਵਿਵਹਾਰ ਕਰ ਰਿਹਾ ਸੀ ਅਤੇ ਅਜਿਹਾ ਕਰਨ ਤੋਂ ਰੋਕਿਆ ਤਾਂ ਲੋਕਾਂ ਨੇ ਉਸ ਵੱਲੋਂ ਭਵਿੱਖ ਵਿੱਚ ਅਜਿਹਾ ਨਾ ਕਰਨ ਦਾ ਭਰੋਸਾ ਦਿੱਤਾ ਸੀ। ਅਜਿਹਾ ਕਰਨ ਦਾ ਦਾਅਵਾ ਕਰਕੇ ਉਹਨਾਂ ਨੂੰ ਛੱਡ ਦਿੱਤਾ, ਪਰ ਜਦੋਂ ਦਫ਼ਤਰ ਬੰਦ ਕੀਤਾ ਗਿਆ ਤਾਂ ਮੌਕੇ ਤੇ ਆ ਕੇ ਉਹਨਾਂ ਨੇ ਮੇਰੇ ਤੇ ਹਮਲਾ ਕਰ ਦਿੱਤਾ।
SDO head works.
ਹਾਂਜੀ, ਕੀ ਹੋਇਆ ਜਿਹੜਾ ਹਮਲਾ ਹੋਇਆ ਤੁਹਾਡੇ ਤੇ, ਕੀ ਕਾਰਨ?
ਇਹ ਗੁਲਸ਼ਨ ਕੁਮਾਰ ਟਿੰਕੂ ਹੈ।
ਹਾਂਜੀ ਹਾਂਜੀ।
ਉਸਨੇ ਮੇਰੇ ਤੇ ਹਮਲਾ ਕੀਤਾ, ਨਾਲ ਦੋ ਅਣਪਛਾਤੇ ਬੰਦੇ ਸੀ।
ਕੀ ਹਮਲਾ ਕਿਉਂ ਕੀਤਾ ਗਿਆ?
ਹਮਲਾ ਇਹ ਬੰਦਾ ਚੋਰੀਆਂ ਕਰਦਾ, ਧਮਕੀਆਂ ਦਿੰਦਾ ਬੰਦਿਆਂ ਨੂੰ। ਤੇ 15 ਤਰੀਕ ਸ਼ੁੱਕਰਵਾਰ ਨੂੰ ਮੇਰੇ ਦੋ ਚੌਕੀਦਾਰ ਸਰਕਲ ਆਫਿਸ ਦੇ ਤੇ ਇੱਕ ਰਾਜਸਥਾਨ ਡਿਵੀਜ਼ਨ ਦਾ ਮੇਰੇ ਕੋਲੇ ਆਏ ਕਿ ਸਾਡੇ ਨੂੰ ਛੀਨਾ ਛਨਾਈ ਕਰਦਾ, ਮਾਰਦਾ ਹੈ ਵੀ ਤੁਸੀਂ, ਮੈਂ ਕਿਉਂਕਿ ਐਸਡੀਓ ਹੈੱਡ ਵਰਕਸ ਇੰਚਾਰਜ ਆ ਕਨਾਲ ਕਲੋਨੀ ਦਾ, ਤੇ ਮੈਂ ਉਹਨਾਂ ਦੀ ਗੱਲ ਸੁਣੀ ਤੇ ਅਸੀਂ ਆਪਦੇ ਜੇਈ ਤੇ ਸਟਾਫ ਨਾਲ ਟਿੰਕੂ ਨੂੰ ਲੱਭਣ ਉੱਠ ਗਏ। ਟਿੰਕੂ ਬਾਹਰ ਸੜਕ 'ਤੇ ਖੜ੍ਹਾ ਸੀਗਾ। ਟਿੰਕੂ ਨੂੰ ਅਸੀਂ ਪਿੱਛਾ ਕੀਤਾ। ਉਹ ਬੜੀ ਲੰਬੀ ਕਹਾਣੀ, ਹੁਣ ਮੈਂ ਬੋਲ ਨਹੀਂ ਸਕਦਾ, ਬੋਲਿਆ ਨਹੀਂ ਜਾਂਦਾ। ਫਿਰ ਉਹ ਤੋਂ ਅਸੀਂ, ਉਹਨੇ ਸਾਰੀ ਗੱਲ ਮੰਨੀ ਵੀ ਇਹ ਮੇਰੇ ਕੋਲ ਗਲਤੀ ਹੋਈ ਹੈ, ਮੈਨੂੰ ਛੱਡ ਦਿਓ, ਮੈਂ ਅੱਗੇ ਤੋਂ ਕੋਈ ਚੋਰੀ ਨਹੀਂ ਕਰੂੰਗਾ, ਕਿਸੇ ਨੂੰ ਧਮਕਾਊਂਗਾ ਨਹੀਂ। ਇਸ ਗੱਲ ਦਾ ਪੰਚਾਇਤ 'ਚ ਮੰਨਿਆ ਉਹਨੇ ਸਾਰੇ ਮੁਲਾਜ਼ਮਾਂ ਦੀ, ਪਰ ਉਹਨੇ ਮਨ 'ਚ ਗੁੱਸਾ ਰੱਖਿਆ। ਕੱਲ੍ਹ ਜਦੋਂ ਮੈਂ 5:15 ਵਜੇ ਮੇਰੇ ਜੇਈ ਜਲਾਲਾਬਾਦ ਬ੍ਰਾਂਚ ਦੀ ਲਾਈਨਿੰਗ ਦਾ ਕੰਮ ਹੋਣਾ ਹੈ, ਉੱਥੇ ਚਲੇ ਗਏ ਤੇ ਮੈਂ ਥੋੜ੍ਹਾ ਜਿਹਾ ਕੋਈ ਲੈਟਰ ਆ ਗਈ ਸੀ ਇਨਫੋਰਮੇਸ਼ਨ, ਉਹ ਬਣਾਉਣ ਲੱਗ ਪਿਆ। 5:15 ਵਜੇ ਮੈਂ ਦਫ਼ਤਰ 'ਚੋਂ ਨਿਕਲਿਆ ਤੇ ਬਸ ਬਾਹਰ ਦਫ਼ਤਰ ਬਾਹਰ ਨਿਕਲਦੇ ਉਹਨਾਂ ਨੇ ਮੇਰੇ 'ਤੇ ਹਮਲਾ ਕਰਤਾ।
ਕਿਸ ਚੀਜ਼ ਨਾਲ ਹਮਲਾ ਕੀਤਾ ਗਿਆ?
ਉਹਨਾਂ ਕੋਲੇ ਕਿਰਪਾਨ ਸੀਗੀ ਇੱਕ, ਇੱਕ ਹਥੌੜਾ ਸੀਗਾ ਤੇ ਇੱਕ ਉਹਨਾਂ ਕੋਲੇ ਲੱਕੜ ਦਾ ਸੋਟਾ ਸੀਗਾ।
ਭੰਨਤੋੜ ਵੀ ਕੀਤੀ ਗਈ ਸੀ?
ਹਾਂ, ਉਹਨਾਂ ਨੇ ਮੇਰੀ ਜਿਪਸੀ ਭੰਨਤੀ, ਸਰਕਾਰੀ ਗੱਡੀ ਭੰਨਤੀ ਤੇ ਮੇਰੇ ਸਿਰ 'ਚ ਪਹਿਲਾਂ ਵਾਰ ਕੀਤਾ ਉਹਨਾਂ ਨੇ।
ਸਰਕਾਰੀ ਗੱਡੀ? ਘਰ ਦੇ ਅੰਦਰ ਹੀ ਕੀਤਾ?
ਨਹੀਂ, ਬਾਹਰ ਨਿਕਲਿਆ ਸੀ ਮੈਂ ਰੋਡ 'ਤੇ।
ਰੋਡ ਤੇ?
ਹਾਂ।
ਤੇ ਜਿਹੜੀ ਭੰਨਤੋੜ ਕੀਤੀ ਉਹ ਘਰ ਦੇ ਅੰਦਰ ਕੀਤੀ ਗਈ ਬਾਹਰ?
ਨਹੀਂ ਜੀ ਨਹੀਂ, ਦਫ਼ਤਰ ਦੇ ਬਾਹਰ, ਦਫ਼ਤਰ ਦੇ ਬਾਹਰ ਸਰਕਾਰੀ ਜਿਪਸੀ ਦੇ।
ਦਫ਼ਤਰ ਦੇ ਬਾਹਰ। ਠੀਕ। ਹੁਣ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਤੇ?
ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇਗਾ। ਇਹ ਸਾਡਾ ਇੱਥੇ ਨਾ ਚੋਰੀਆਂ ਤੇ ਨਜਾਇਜ਼ ਕਬਜ਼ਿਆਂ ਦਾ ਰੌਲਾ ਹੈ।
ਹੂੰ ਹੂੰ।
ਮਾਣਯੋਗ ਪ੍ਰਮੁੱਖ ਸਕੱਤਰ ਦੇ ਹੁਕਮਾਂ ਅਨੁਸਾਰ ਅਸੀਂ ਉਹ 'ਤੇ ਕੰਮ ਕਰ ਰਹੇ ਹਾਂ, ਜਿਹਦੇ ਕਰਕੇ ਮੇਰੇ 'ਤੇ ਹਮਲਾ ਹੋਇਆ।
ਨਜਾਇਜ਼ ਕਬਜ਼ੇ ਕਿਹਨਾਂ ਨੇ ਕੀਤੇ ਨੇ? ਇਹਨਾਂ ਲੋਕਾਂ ਨੇ ਕੀਤੇ ਨੇ?
ਹਾਂ, ਲੋਕਾਂ ਨੇ ਕੀਤੇ ਆ ਕੁਝ, ਕੋਈ ਕੁਆਟਰ ਵੀ ਨਜਾਇਜ਼ ਕਬਜ਼ੇ 'ਚ ਕੀਤੇ ਹੋਏ ਆ।
ਹੁਣ ਨੋਟਿਸ ਕੋਈ ਇਹਨਾਂ ਨੋਟਿਸ ਵੀ ਜਾਰੀ ਕੀਤੇ ਨੇ ਪਹਿਲਾਂ ਕੋਈ?
ਇਹਨੇ ਵੀ ਨਜਾਇਜ਼ ਕਬਜ਼ਾ ਕੀਤਾ ਹੈ ਕੁਆਟਰ 'ਤੇ। ਹਾਂ, ਪਹਿਲਾਂ ਬੜੇ ਵਾਰੀ ਨੋਟਿਸ ਹੋਏ ਆ, ਬੜਾ ਕੁਝ ਹੋਇਆ ਇਹਨਾਂ।
ਵੀ ਛੱਡਦੇ ਨਹੀਂ ਕਬਜ਼ਾ?
ਹਾਂ, ਸਰਕਾਰ ਨੂੰ ਵੀ ਕਾਰਵਾਈ ਉੱਪਰ ਵੀ ਲਿਖਿਆ ਸੀ।
ਸਰਕਾਰ ਤਾਂ ਕਹੇ ਕਿ ਪਹਿਲਾਂ ਕਬਜ਼ੇ ਛੁਡਾਉਣ ਤੇ ਲੱਗੀ ਹੋਈ
ਹਾਂ, ਹਾਂਜੀ ਹਾਂਜੀ।
ਉਹਨਾਂ ਦੇ ਕੀ ਕਾਰਵਾਈ ਕੀਤੀ ਹੈ?
ਕਰਵਾਰ ਵੀ ਇਸ ਤਰ੍ਹਾਂ ਵੀ ਜੇ ਐਂ ਸਰਕਾਰੀ ਕਰਮਚਾਰੀਆਂ 'ਤੇ ਹਮਲੇ ਹੁੰਦੇ ਰਹੇ ਤੇ ਫਿਰ ਅਸੀਂ ਡਿਊਟੀ ਆਪਣੀ ਸਹੀ ਢੰਗ ਨਾਲ ਨਹੀਂ ਨਿਭਾ ਸਕਾਂਗੇ। ਤੇ ਸਰਕਾਰ ਨੂੰ ਪੂਰੀ ਕਾਰਵਾਈ ਕਰਕੇ ਇਹਨਾਂ ਨੂੰ ਜਿਹੜਾ ਦਹਿਸ਼ਤ ਵਾਲਾ ਮਾਹੌਲ ਬਣਿਆ ਹੋਇਆ ਕਨਾਲ ਕਲੋਨੀ 'ਚ, ਉਹਨੂੰ ਖਤਮ ਕਰਨ ਲਈ ਅਪੀਲ ਕਰਦੇ ਹਾਂ।
ਕੀ ਤੁਹਾਡਾ ਜੀ?
ਮੇਰਾ ਨਾਮ ਲਫੀ ਕਟਾਰੀ ਹੈ ਜੀ, ਮੈਂ ਸੰਬੰਧਿਤ ਮੰਡਲ ਨਾਲ ਜੂਨੀਅਰ ਇੰਜੀਨੀਅਰ ਹਾਂ ਜੀ।
ਹਾਂਜੀ ਹਾਂਜੀ। ਜਿਹੜੀ ਇਹ ਐਸਡੀਓ ਨਾਲ ਹਮਲਾ ਹੋਇਆ, ਕੀ ਕਾਰਨ ਸੀਗਾ?
ਇਹ ਜੀ ਕੁਛ ਕੁ ਬੰਦੇ ਆ ਜੀ, ਸ਼ਰਾਰਤੀ ਅਨਸਰ ਹੈ, ਚੋਰ ਉਚੱਕੇ ਆ ਜੀ। ਇਹਨਾਂ ਨੂੰ ਕਾਫੀ ਵਾਰ ਸਮਝਾਇਆ ਗਿਆ ਜੀ। ਇਹਨਾਂ ਨੂੰ ਥੋੜ੍ਹੇ ਦਿਨ ਪਹਿਲਾਂ ਵੀ ਸਾਹਿਬ ਵੱਲੋਂ ਡਾਂਟਿਆ ਗਿਆ ਸੀ, ਝਿੜਕਿਆ ਗਿਆ ਸੀ ਵੀ ਇਹਨਾਂ ਦੀਆਂ ਸ਼ਿਕਾਇਤਾਂ ਕੰਪਲੇਂਟਾਂ ਕਾਫੀ ਆ ਰਹੀਆਂ ਸੀ ਕਲੋਨੀ ਦੇ ਮੁਲਾਜ਼ਮਾਂ ਵੱਲੋਂ ਵੀ ਇਹ ਚੋਰੀ ਚਕੈਤੀ ਕਰਦੇ ਆ ਜੀ, ਤੇ ਹੋਰ ਵੀ ਕਈ ਇਸ਼ੂ ਨੇ ਇਹਨਾਂ ਦੇ, ਕਿਸੇ ਦੇ ਘਰੇ ਲੁੱਟ ਖੋਹ ਕਰ ਲੈਂਦੇ ਆ, ਇੱਦਾਂ ਦੇ ਵੀ ਕੋਈ ਇਸ਼ੂ ਸਾਹਮਣੇ ਆ ਰਹੇ ਸੀਗੇ।
ਤੇ ਸਰਕਾਰੀ ਕੁਆਟਰਾਂ 'ਚ ਰਹਿੰਦੇ ਨੇ?
ਬਟ ਇਹ ਨਜਾਇਜ਼ ਤੌਰ ਤੇ ਹੀ ਰਹਿ ਰਹੇ ਆ ਜੀ ਸਰਕਾਰੀ ਕੁਆਟਰਾਂ 'ਚ ਵੀ, ਕੋਈ ਇਹਨਾਂ ਦਾ ਰਾਈਟ ਨਹੀਂ ਹੈਗਾ ਗਾ ਜੀ। ਆਪਣੇ ਦਬਾਅ ਬਦਮਾਸ਼ੀ ਦੇ ਕੁਝ ਵੀ ਲਗਾ ਲਓ ਤੁਸੀਂ, ਬਿਲਕੁਲ ਜੀ, ਪ੍ਰੋਪਰ ਕਬਜ਼ੇ ਨਾਲ ਰਹਿ ਰਹੇ ਆ ਜੀ।
ਕਬਜ਼ੇ ਕੀਤੇ ਨੇ?
ਕੋਈ ਇਹਨਾਂ ਦੇ ਅਗੇਂਸਟ ਬਿਆਨ ਦੇਣ ਤੋਂ ਵੀ ਹਰ ਬੰਦਾ ਡਰ ਰਿਹਾ ਜੀ, ਕੋਈ ਸਾਹਮਣੇ ਵੀ ਨਹੀਂ ਆਉਣਾ ਚਾਹੁੰਦਾ, ਨਾ ਕੋਈ ਬਿਆਨ ਦੇਣਾ ਚਾਹੁੰਦਾ ਜੀ।
ਕਿੰਨੇ ਕੁ ਲੋਕ ਇੱਥੇ ਰਹਿੰਦੇ ਨੇ?
ਇਹਨਾਂ ਤਿੰਨ ਚਾਰ ਬੰਦਿਆਂ ਦਾ ਗਰੁੱਪ ਹੈ ਜੋ ਸਾਨੂੰ ਪਤਾ ਲੱਗਿਆ ਵਾ ਜੀ। ਇੱਕ ਤਾਂ ਕੋਈ ਜਿਹੜਾ ਮੇਨ, ਜਿਹੜਾ ਸਾਨੂੰ ਨਾਮ ਵੀ ਨੌਨ ਹੈ, ਗੁਲਸ਼ਨ ਕੁਮਾਰ ਉਰਫ ਟਿੰਕੂ ਹੈ ਸ਼ਾਇਦ ਇਹਦਾ ਨਾਮ, ਜੋ ਕਿ ਲੋਕਲ ਬੰਦੇ ਦੱਸ ਰਹੇ ਆ ਸਾਨੂੰ।
ਐਸਡੀਓ ਸਾਹਿਬ ਤੇ ਹਮਲਾ ਕੀਤਾ ਗਿਆ ਇਹਨਾਂ ਨੇ?
ਐਸਡੀਓ ਸਾਹਿਬ ਦੇ ਨਾਲ ਜੀ ਕੱਲ ਸ਼ਾਮ ਨੂੰ 5:15 ਵਜੇ ਜਦੋਂ ਦਫ਼ਤਰੋਂ ਨਿਕਲੇ ਆ, ਨਹਿਰ ਵੱਲ ਨੂੰ ਜਾ ਰਹੇ ਸੀਗੇ ਜੀ, ਮੇਨ ਗੇਟ ਦੇ ਉੱਪਰ ਹੀ ਸਰਕਾਰੀ ਗੱਡੀ ਨੂੰ ਰੋਕ ਕੇ ਜੀ ਉਹਨਾਂ ਦੀ ਗੱਡੀ ਪੂਰੀ ਤਹਿਸ ਨਹਿਸ ਕਰ ਦਿੱਤੀ ਆ, ਹਥੌੜੇ ਮਾਰੇ ਗਏ ਆ ਜੀ। ਨਾਲ ਉਹਨਾਂ ਕੋਲ ਕਿਰਚਾ ਕਿਰਪਾਨਾਂ ਵੀ ਸੀਗੀਆਂ ਜੀ। ਜਿਵੇਂ ਹੀ ਸਾਹਿਬ ਨੇ ਵੇਖਿਆ ਵੀ ਇੱਕਦਮ ਕੋਈ ਗੱਡੀ ਤੇ ਅਟੈਕ ਹੋਇਆ, ਉਹ ਬਾਹਰ ਨਿਕਲਦੇ ਹੀ ਉਹਨਾਂ ਨੇ ਸਾਹਿਬ ਤੇ ਵੀ ਅਟੈਕ ਕਰਨਾ ਸ਼ੁਰੂ ਕਰ ਦਿੱਤਾ ਤੇ ਨਾ ਉਹਨਾਂ ਨੂੰ ਕੋਈ ਆਪਣੇ ਆਪ ਨੂੰ ਸੰਭਾਲਣ ਦਾ ਮੌਕਾ ਮਿਲਿਆ ਜੀ। ਜਿਵੇਂ ਕਿ ਸਾਹਿਬ ਵੱਲੋਂ ਵੀ ਦੱਸਿਆ ਗਿਆ ਜੀ ਵੀ ਉਹਨਾਂ ਦੇ ਲੱਤਾਂ ਬਾਹਾਂ ਹਰ ਕਿਤੇ ਹਥੌੜੇ ਮਾਰੇ ਗਏ ਆ ਜੀ। ਤੁਸੀਂ ਬਾਕੀ ਤੁਸੀਂ ਤੇ ਸਿਰ ਤੇ ਕਰਚ ਵੀ ਮਾਰੀ ਗਈ ਹੈ ਜੀ।
ਹਥਿਆਰਾਂ ਨਾਲ, ਤੇਜ਼ ਹਥਿਆਰਾਂ ਨਾਲ ਹਮਲਾ ਕੀਤਾ ਗਿਆ?
ਉਹਨਾਂ ਵੱਲੋਂ ਬਾਹਾਂ ਬੂਹਾਂ ਰੱਖ ਕੇ ਆਪਣਾ ਸਿਰ ਦਾ ਬਚਾਅ ਕੀਤਾ ਗਿਆ, ਜਿਸ ਕਰਕੇ ਉਹ ਥੋੜ੍ਹਾ ਜਿਹਾ ਸਹੀ ਸਲਾਮਤ ਆਪਣੇ ਵਿਚਕਾਰ ਖੜੇ ਅੱਜ, ਨਹੀਂ ਤਾਂ ਹੋਰ ਵੀ ਕੋਈ ਭਾਣਾ ਵਾਪਰ ਸਕਦਾ ਸੀਗਾ ਜੀ।
ਭੰਨਤੋੜ ਵੀ ਕੀਤੀ ਗਈ ਗੱਡੀ ਦੀ?
ਪੂਰੀ ਬੁਰੀ ਤੁਹਾਨੂੰ ਉਸ ਦੀ ਵੀਡੀਓ ਵੀ ਸ਼ੇਅਰ ਕੀਤੀ ਜਾਵੇਗੀ। ਬੁਰੀ ਤਰੀਕੇ ਭੰਨਤੋੜ ਕੀਤੀ ਗਈ ਹੈ ਜੋ ਕਿ ਸਰਕਾਰੀ ਕੁਆਟਰਾਂ ਵਿੱਚ ਲਗਾਈ ਗਈ ਹੈ ਫਿਲਹਾਲ ਹਾਲ ਦੀ ਘੜੀ, ਤੇ ਮੌਕੇ ਦੀ ਜਾਂਚ ਵੀ ਕਰਵਾ ਦਿੱਤੀ ਗਈ ਸੀ ਪੁਲਿਸ ਅਧਿਕਾਰੀਆਂ ਨੂੰ। ਰਾਤੀ ਇੱਕ ਵਾਰੀ ਉਹਨਾਂ ਦੇ ਕੁਆਟਰਾਂ ਤੇ ਰੇਡ ਵੀ ਕਰਵਾਈ ਗਈ ਆ, ਪਰੰਤੂ ਉਹ ਅਜੇ ਤੱਕ ਫਰਾਰ ਹਨ। ਤੇ ਮੁੱਕਦੀ ਗੱਲ ਇਹੀ ਹੈ ਜੀ ਵੀ ਇਹਨਾਂ ਦੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜੇ ਬੰਦੇ ਇੱਕ ਵਾਰੀ ਫੜ ਲਏ ਜਾਣ ਤਾਂ ਬਾਹਰ ਨਹੀਂ ਆਉਣੇ ਚਾਹੀਦੇ। ਜੇ ਬੰਦੇ ਬਾਹਰ ਆ ਗਏ ਤਾਂ ਹੋਰ ਬੰਦਿਆਂ ਨੂੰ ਨਾਲ ਖਤਰਾ।
ਉੱਥੇ ਇਸ ਮਾਮਲੇ ਤੇ ਐਸਪੀਡੀ ਰਣਧੀਰ ਕੁਮਾਰ ਨੇ ਦੱਸਿਆ ਕਿ ਪੁਲਿਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ ਅਤੇ ਮੁਲਜ਼ਮਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ ਤਾਂ ਜੋ ਕੁੱਟਮਾਰ ਕਰਨ ਵਾਲੇ ਨੌਜਵਾਨਾਂ ਨੂੰ ਕਾਬੂ ਕੀਤਾ ਜਾ ਸਕੇ।
एक ये मसला ध्यान में आया है कि जो एसडीओ इरिगेशन है राजेंद्र जी, उनके गाड़ी पे एक हमला हुआ था। तो ये जो मामले की गंभीरता से जांच की जा रही है और जल्दी से जल्दी सीसीटीवी फुटेज चेक कराई जा रही है और भी टेक्निकल डिटेल ली जा रही है। जो भी ये मसला है इसका जल्दी से जल्दी ये पर्दाफाश किया जाएगा, क्या है मसला
सर, ये गंभीर रूप से जख्मी हुए हैं, क्या नाम था इनका?
ये हॉस्पिटल, इनका नाम राजेंद्र था, ये एसडीओ इरिगेशन लगे थे, अभी ये हॉस्पिटल में है। जो एसएचओ साहब हैं वो खुद जाकर इनको देख करके आए थे, अभी हालत इनकी ठीक है, कोई खतरे से बाहर है।
सर, मामला दर्ज कर लिया गया है?
बिल्कुल मामला दर्ज हो रहा है, अभी बयान के बाद मामला दर्ज हो रहा है।
ਦੇਖਿਆ ਜਾਵੇ ਤਾਂ ਅੱਜ ਕੱਲ੍ਹ ਤਾਂ ਕਿਸੇ ਨੂੰ ਸਮਝਾਉਣ ਦਾ ਜ਼ਮਾਨਾ ਹੀ ਨਹੀਂ ਰਿਹਾ, ਕੀ ਪਤਾ ਲੱਗਦਾ ਕਿ ਉਹ ਕਦੋਂ ਕਿਸ ਵੇਲੇ ਆਪਣੀ ਕੀੜ ਕੱਢ ਲੈਣ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।